ਮਹਾਰਾਜਾ ਅਗਰਸੈਨ ਜੀ ਜਿਹੜੇ ਅਗਰਵਾਲ ਸਮਾਜ ਦੀ ਇੱਕ ਕਿਵੇਂ ਸੰਗਠਿਤ ਕਰਕੇ ਚੱਲਣਾ ਕਿਵੇਂ ਇੱਕ ਦੂਜੇ ਦੀ ਮਦਦ ਕਰਨੀ ਆ ਉਹਦਾ ਜਿਹੜਾ ਹੈਗਾ ਬਹੁਤ ਵੱਡਾ ਪ੍ਰਤੀਕ ਨੇ ਕਿਉਂਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾਂ ਉਹਰੇ ਅਗਰਸੈ ਜਨਦਿਨੀ ਦੇ ਚੰਡੇ ਦੀ ਰਸਮ ਕਰਾਂਗੇ ਰਾਤ ਨੂੰ ਅਕਰਵਸ ਧਰਮਸਾਲਾ ਚ ਰੰਗਾ ਰੰਗ ਪ੍ਰੋਗਰਾਮ ਹੁੰਦਾ ਬੱਚਿਆਂ ਦਾ ਜਨਮ ਦਿਨ ਤੇ ਬੜਾ ਖੁਸ਼ ਹੋ ਰਿਹਾ ਹੈ ਕਿ ਆ। ਸਭ ਤੋਂ ਪਹਿਲਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿਉਂਕਿ ਅੱਜ ਪਹਿਲਾ ਨਰਤ ਹੈ ਉਸ ਦਿਨ ਬਹੁਤ ਬਹੁਤ ਮੁਬਾਰਕਬਾਦ ਔਰ ਮਹਾਰਾਜਾ ਅਗਰਸੈਨ ਜੀ ਦੀ ਅੱਜ ਜਨਮ ਦਿਤੀ ਹੈ। ਸੋ ਸਾਰੇ ਮਿਲ ਮਿਲ ਕੇ ਸਾਰੇ ਸਾਡੇ ਅਗਰਵਾਲ ਸਮਾਜ ਦੇ ਸਾਰੇ ਭਰਾ ਸਾਰੇ ਮਿਲ ਕੇ ਅੱਜ ਅਗਰਸੈਨ ਜੀ ਦੇ ਚਰਨਾਂ 'ਚ ਨਤਮਸਤ ਹੋਇਆ। ਔ ਸੱਚੇ ਪਾਸ਼ਾ ਸਾਨੂੰ ਸਾਰਿਆਂ ਨੂੰ ਬਲ ਬਖਸ਼ੇ ਮਹਾਰਾਜਾ ਅਗਰਸੈਨ ਜੀ ਜਿਹੜੇ ਅਗਰਵਾਲ ਸਮਾਜ ਦੀ ਇੱਕ ਕਿਵੇਂ ਸੰਗਠਿਤ ਕਰਕੇ ਚੱਲਣਾ ਕਿਵੇਂ ਇੱਕ ਦੂਜੇ ਦੀ ਮਦਦ ਕਰਨੀ ਆ ਉਹਦਾ ਜਿਹੜਾ ਹੈਗਾ ਬਹੁਤ ਵੱਡਾ ਪ੍ਰਤੀਕ ਨੇ ਸੋ ਸਾਨੂੰ ਉਹਨਾਂ ਦੇ ਦਿਖਾਏ ਹੋਏ ਜਿਹੜੇ ਰਸਤੇ ਨੇ ਉਹਨਾਂ ਤੇ ਚੱਲਣ ਦੀ ਲੋੜ ਹੈ ਔਰ ਅੱਜ ਨਰਾਤੇ ਨੇ ਸ਼ੁਭ ਦਿਨਾਂ ਕਿਉਂਕਿ ਹਰ ਇੱਕ ਕੰਮ ਹੈ ਜਿਹੜਾ ਕੋਈ ਅਸੀਂ ਸ਼ੁਭ ਦਿਨ ਸਮਝ ਕੇ ਪਹਿਲੇ ਨਰਾਤੀ ਤੋਂ ਜਿਹੜਾ ਸ਼ੁਰੂ ਕਰਦੇ ਆ ਸੋ ਅੱਜ ਉਹਦਾ ਵੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਜਿਨ੍ਹਾਂ ਨੇ ਵੀ ਆਪਣੇ ਨਵੇਂ ਕਾਰੋਬਾਰ ਸ਼ੁਰੂ ਕਰ ਲਏ ਨੇ ਜਾਂ ਹੋਰ ਕੰਮ ਕਾਜ ਕਰਨੇ ਨੇ ਉਹਦੀ ਬਹੁਤ-ਬਹੁਤ ਮੁਬਾਰਕਬਾਦ ਉਹ ਹਮੇਸ਼ਾ ਚੜ੍ਹਦੀ ਕਲਾ ਚ ਰਹਿਣ ਸੁਖ-ਸ਼ਾਂਤੀ ਆ ਜਿਹੜੀ ਉਹ ਹਮੇਸ਼ਾ ਸਾਡੇ ਪੰਜਾਬ ਤੇ ਸਾਡੇ ਦੇਸ਼ ਤੇ ਜਿਹੜੀ ਰਹੇ ਸੁਖਸ਼ਾਂਤੀ ਜਿੰਦ ਦੇ ਮਾਤਾ ਦੁਰਗਾ ਦੇ ਨਾਲ ਸਭ ਤੋਂ ਸ਼ੁਰੂ ਹੋ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਸ਼ਹਿਰ ਵਾਸੀਆਂ ਨੂੰ ਨਵਰਾਤਰੀ ਦੀ ਲੱਖ ਲੱਖ ਮੁਬਾਰਕਾ ਦਿੰਦਾ ਨਾਲ ਹੀ ਅੱਜ ਅਸੀਂ ਅਗਰ ਸਿੰਘ ਜਨਤੀ ਮਨਾ ਰਹੇ ਆ ਉਹਦੀਆਂ ਵੀ ਮੈਂ ਆਪਣੀ ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਸਾਡੇ ਅਗਰਵਾਲ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਨੇ ਕਿਉਂਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾਂ ਉਹ ਅਗਰ ਸਿੰਘ ਜਨਤੀ ਦੀਆਂ ਝੰਡੇ ਦੀ ਰਸਮ ਕਰਾਂਗੇ ਰਾਤ ਨੂੰ ਅਗਰਵਾਲ ਧਰਮ ਸਲਾਚ ਰੰਗਾ ਰੰਗ ਪ੍ਰੋਗਰਾਮ ਹੁੰਦਾ ਬੱਚਿਆਂ ਦਾ ਬਹੁਤ ਹੀ ਧਾਰਮਿਕ ਰੀਤੀ ਰਿਵਾਜਾਂ ਨਾਲ ਅਸੀਂ ਅਗਰ ਸੰਤੀ ਮਨਾਉਂਦੇ ਆ ਮੈਂ ਆਪਣੇ ਦੇਸ਼ ਵਾਸੀਆਂ ਨੂੰ ਸਮਾਣਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾ ਦਿੰਦਾ ਇਸ ਵਿੱਚ ਸਾਮਲ ਹੋਏ ਸਾਡੇ ਅਗਰਵਾਲ ਸਭਾ ਦੇ ਪ੍ਰਧਾਨ ਖਾਸ ਕਰਕੇ ਸਾਡੇ ਪੰਜਾਬ ਦੇ ਸਾਬਕਾ ਮੰਤਰੀ ਕੈਬਨਟ ਚੇਤਨ ਸਿੰਘ ਜੜਾ ਮੱਜਰੇ ਦੀ ਉਹਨਾਂ ਨੂੰ ਜੀ ਆਇਆਂ ਕਰਦਾ ਜੀ ਆਇਆਂ ਕਹਿੰਦਾ ਅਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਵੀ ਕਰਦਾ ਜੀ ਆਇਆਂ ਠੀਕ ਹੈ ਸਭ ਤੋਂ ਪਹਿਲਾਂ ਤਾਂ ਅਗਰ ਸੰਤ ਜੀ ਨੂੰ ਮੁਬਾਰਕਾ ਜੀ ਹੋਏ ਸ਼੍ਰੀ ਰਾਮ ਜੈ ਮਹਾਰਾਜ ਅਗਰ ਸੰਤ ਜੀ ਕੀ ਜੈ ਜੈ ਮਾਤਾ ਦੀ ਜੈ ਮਾਤਾ ਦੀ ਜੈ ਮਾਤਾ ਦੀ ਅੱਜ ਜਿਵੇਂ ਕਿ ਬਹੁਤ ਹੀ ਸ਼ੁਭ ਦਿਹਾੜਾ ਅਗਰਵਾਲ ਸਮਾਜ ਦੇ ਲਈ ਮਹਾਰਾਜ ਅਗਰ ਸਿੰਘ ਜੀ ਜੈਨਤੀ ਕਿਉਂਕਿ ਬੜੇ ਹੀ ਧੂਮ ਧਾਮ ਦੇ ਨਾਲ ਮਨਾਈ ਜਾ ਰਹੀ ਹੈ ਸਭ ਤੋਂ ਪਹਿਲਾਂ ਸਵੇਰੇ ਮਹਾਰਾਜ ਅਗਰਸિંહ ਜੀ ਦੀ ਪੂਜਾ ਕਰਨ ਤੋਂ ਬਾਅਦ ਅੱਜ ਅਗਰਵਾਲਾ ਕਨਸ਼ਾਲਾ ਦੇ ਵਿੱਚ ਸਾਰਾ ਅਗਰਵਾਲ ਸਮਾਜ ਇਕੱਠਾ ਹੋ ਗਏ ਮਹਾਰਾਜ ਅਗਰਸિંહ ਜੀ ਦੀ ਪੂਜਾ ਅਰਚਨਾ ਤੋਂ ਬਾਅਦ ਆਪਣੇ ਜੇਵੇ ਕਿ ਕਲਬਾਂ ਵੱਲੋਂ ਉਰੇ ਅੱਜ ਇਸ ਸ਼ੁਭ ਦਿਹਾੜੇ ਉੱਤੇ ਕੈਂਪ ਅੱਖਾਂ ਦੇ ਆਪਰੇਸ਼ਨ ਦੇ ਕੈਂਪ ਤੇ ਹੋਰ ਕਈ ਤਰ੍ਹਾਂ ਦੇ ਬਲੱਡ ਡੋਨੇਸ਼ਨ ਕੈਂਪ ਲਗਾਏ ਗਏ ਹਨ ਜੋ ਕਿ ਬਹੁਤ ਹੀ ਸ਼ੁਭ ਦਿਹਾੜਾ ਹੁੰਦੇ ਹੋਏ ਸਾਰੇ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ